ਹਾਂਜੀ ਪੰਜਾਬੀਓ ਆਜੋ ਬਾਈ ਕਰੀਏ ਗੱਲਾਂ ਬਾਤਾਂ ਜੋ ਕੁਛ ਪੰਜਾਬ ਚ ਹੋ ਰਿਹਾ ਉਹਦੇ ਬਾਰੇ ਤੇ ਜੋ ਪੰਜਾਬ ਨਾਲ ਤੱਕਾ ਦੇ ਧੋਖਾ ਹੋ ਰਿਹਾ ਤੇ ਜੋ ਪੰਜਾਬ ਨੂੰ ਗਮਰਾਹ ਕੀਤਾ ਜਾ ਰਿਹਾ ਜਮਲੇਵਾਜ ਬੰਦਿਆਂ ਵੱਲੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ ਉਹਨਾਂ ਦੀ ਇੱਕ ਅੱਜ ਦੀ ਜਿਹੜੀ ਬੋਲੀ ਹੋਈ ਗੱਲਬਾਤ ਆ ਅੱਜ ਬੀਬੀਐਮਬੀ ਭਾਗੜਾ ਡੈਮ ਦੇ ਉੱਤੇ ਉਹ ਗਏ ਸੀ ਉੱਥੇ ਉਹਨਾਂ ਨੇ ਕੀ ਬੋਲਿਆ ਪਹਿਲਾਂ ਉਹ ਸੁਣ ਲਓ ਫਿਰ ਆਪਾਂ ਗੱਲਬਾਤ ਅੱਗੇ ਕਰਦੇ ਹਾਂ ਕਿ ਜਿਹੜਾ ਸਾਡਾ ਪਾਣੀਆਂ ਦਾ ਮਸਲਾ ਜੋ ਹਰਿਆਣੇ ਨੂੰ ਪਾਣੀ ਦੇਣ ਦਾ ਮਸਲਾ ਹੈ ਕੀ ਉਹ ਅਸੀਂ ਪਾਣੀ ਰੋਕ ਸਕਾਂਗੇ ਕੀ ਮਾਨ ਸਾਹਿਬ ਕੀ ਸਰਕਾਰ ਪੰਜਾਬ ਰੋਕ ਸਕਦੀ ਹੈ ਕੀ ਇਹਨਾਂ ਕੋਲੇ ਅਧਿਕਾਰ ਹੈਗਾ ਜਾਂ ਇਕੱਲੀ ਜੁਮਲੇਬਾਜ਼ੀ ਹੋ ਰਹੀ ਹੈ ਜਾਂ ਕੀ ਇਹ ਤੇ ਹੋਣਾ ਚਾਹੀਦਾ ਸੋ ਮੇਰਾ ਵੀਰ ਜੁੜਦੇ ਜਾਇਓ ਤੇ ਸਾਂਝਾ ਕਰਦੇ ਜਾਇਓ ਸੋ ਪਹਿਲਾਂ ਆਪਾਂ ਮਾਨ ਸਾਹਿਬ ਨੂੰ ਸੁਣਦੇ ਆਂ ਜੀ ਫਿਰ ਆਪਾਂ ਗੱਲਬਾਤ ਕਰਦੇ ਆਂ ਅਧਰਿਕ ਤੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰਾਖੇ ਜੁਗਾ ਜਗਾ ਧਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਔਖੇ ਸੀ ਅਤੇ ਬੁੱਢੇ ਨਾਲੇ ਤੇ ਬੈਠ ਕੇ ਕਦੇ ਕਿਤੇ ਬੈਠੇ ਕਦੇ ਕਿਤੇ ਬੈਠੇ ਨੇ ਉਹ ਕੋਈ ਨੋਟ ਚ ਮਰੇ ਕੋਈ ਤੋਂ ਬਸ ਬਸ ਤਾਂ ਹਮ ਤਾਂ ਚਲਾਉਂਦੇ ਆ ਕੰਨਾ ਬਸ ਇਹ ਸਭ ਉਹਨਾਂ ਦਾ ਵੀ ਫਰੰਦ ਹੋਗਾ ਅਬਲੇ ਕਰੂਗੀ ਮੈਂ ਨਹੀਂ ਕਹਾਂ ਲੋਕਾਂ ਨੂੰ ਪਤਾ ਲੱਗ ਜਾਏ ਉਹ ਕੌਣ ਕਿੱਥੇ ਖੜਾ ਹੋਂ ਉਹ ਐਂ ਤੇ ਇਸੀ ਨਹੀਂ ਹੈਗੇ ਨਾ ਕੀਸੀ ਵਾਲੀਆਂ ਕਾਲੀਆਂ ਨਹੀਂ ਹੈਗੀਆਂ ਇੱਥੇ। ਇੱਥੇ ਮੁਸ਼ਕਿਲ ਹੈ। ਪਾਉ ਕਰਮੀ। ਮੈਂ ਡੋਟਾ ਕਰਨਾ ਹੈ ਕਰ ਲਵਾਂ ਜਿਹੜੇ ਪੋੜੇ ਕਰਦੇ ਉੱਤੇ। ਹਾਂਜੀ। ਇੰਨਾ ਘੱਮ ਆਉਂਦਾ। ਆ ਆ ਕਰ ਸਕਦਾ ਕਟਾਪਟੇ ਆਪਣੀ ਚਾਹੀਦੀ। ਸੁਮਾਨ ਸਾਹਿਬ ਨੂੰ ਤੁਸੀਂ ਸੁਣਿਆ ਸਾਰਿਆਂ ਨੇ ਕਿ ਕੀ ਕਿਹਾ? ਮਾਨ ਸਾਹਿਬ ਕਹਿੰਦਾ ਜੀ ਕਿੱਛੇ ਨੇ ਉਹ ਪਾਣੀਆਂ ਦੇ ਰਾਖੇ। ਅੱਜ ਮਾਨ ਸਾਹਿਬ ਨੰਗਲ ਡੈਮ ਤੇ ਬੋਲ ਰਹੇ ਆ ਕਿ ਕਿੱਛੇ ਨੇ ਉਹ ਪਾਣੀਆਂ ਦੇ ਰਾਖੇ। ਕਦੇ ਬੁੱਢੇ ਦਰਿਆ ਤੇ ਵਹ ਜਾਂਦੇ ਸੀ ਕਿੱਧਰ ਚਲੇ ਗਏ ਉਹ ਮਾਨਸਾਬ ਅਸੀਂ ਤਾਂ ਉੱਥੇ ਖੜੇ ਆ ਅਸੀਂ ਨਹੀਂ ਕਦੇ ਭਜਣ ਵਾਲੇ ਨਾ ਭਜ ਗਏ ਹਿੱਕੜਾ ਆ ਕੇ ਪੰਜਾਬ ਲਈ ਖੜੇ ਆ ਤੇ ਖੜੇ ਰਹਿਾਂਗੇ ਪਰ ਤੇਰੇ ਚ ਦਮ ਹੈ ਸਜਣਾ ਤੈਨੂੰ ਇੱਕ ਫੋਨ ਦਿੱਲੀੋਂ ਆਉਣਾ ਤੇ ਤੂੰ ਨਾਲ ਹੀ ਨਾਲ ਗੋਡੇ ਟੇਕ ਕੇ ਜਾ ਕੇ ਦੂਜੇ ਦਿਨ ਫੁੱਲਾਂ ਦੇ ਬੁੱਕੇ ਜੇ ਲੈ ਕੇ ਤੇਰੇ ਨਾਲ ਦੇ ਪੈਰਾਂ 'ਚ ਬੈਠਾ ਹੋਏਗਾ ਮੇਰਾ ਤੈਨੂੰ ਇੱਕ ਚੈਲੰਜ ਆ ਮਾਨਸਾਬ ਚੈਲੰਜ ਆ ਤੁਹਾਨੂੰ ਮੇਰਾ ਜੇ ਤੁਹਾਡੇ ਚ ਦਾਮਾ ਰੱਤੀ ਪਰ ਵੀ ਆ ਜੁਮਲੇਬਾਜੀ ਛੱਡ ਕੇ ਆ ਡਰਾਮੇਬਾਜੀ ਛੱਡ ਕੇ ਵੀ ਚਾਰ ਜੁਮਲੇ ਸੁਣਾ ਦਿਓ ਕਹਾਣੀਆਂ ਸੁਣਾ ਦਿਓ ਉਹਨੂੰ ਨੰਦ ਦਿਓ ਉਹਨੂੰ ਭੰਡ ਦਿਓ ਆ ਡਰਾਮਾਬਾਜੀ ਛੱਡ ਕੇ ਇਹ ਸਿਰਫ ਤੇ ਸਿਰਫ ਤੁਸੀਂ ਚਾਰ ਦਿਨ মিডিਆ ਦੀਆਂ ਸੁਰਖੀਆਂ ਵਟੋਰ ਸਕਦੇ ਹੋ ਹੋਰ ਕੱਖ ਨਹੀਂ ਪੰਜਾਬ ਦੇ ਪੱਲੇ ਪੈਣਾ ਆ ਜਿਹੜਾ ਡਰਾਮਾ ਤੁਸੀਂ ਬੀਬੀਐਮਬੀ ਵਾਲਾ ਕਰ ਰਹੇ ਹੋ ਨਾ ਇਹ ਡਰਾਮਾ ਹੈ ਆਗਲਾ ਨੇ ਤੌਣ ਤੇ ਗੋਡਾ ਰੱਖ ਕੇ ਲੈ ਜਾਣਗੇ ਪਾਣੀ ਲੈ ਕੇ ਲੈ ਲੋ ਮੈਥੋਂ ਪਹਿਲੀ ਗੱਲ ਤਾਂ ਮੇਰੀ ਚੁਣੌਤੀ ਆ ਸਾਨੂੰ ਅਸੀਂ ਜਿਹੜਾ ਕਾਲੇ ਪਾਣੀ ਦਾ ਮੁੱਦਾ ਜੋ ਕੈਮੀਕਲ ਜ਼ਹਿਰਾਂ ਪਾਈਆਂ ਬੁੱਢੇ ਦਰਿਆ ਰਹੀਂ ਸਤਲੋਚ ਚ ਉਹ ਸਰਕਾਰੀ ਸਾਥ ਤੇ ਛੜਤਾ ਸੀਚੇ ਵਾਲ ਉੱਥੇ ਵੀ ਬੁੱਢੇ ਦਰਿਆ ਨੂੰ ਸਾਫ਼ ਕਰਕੇ ਰੋਜ਼ ਗਲਾਜਾ ਭਰਨਾ ਟੀਵੀਐਸ ਘਟ ਗਿਆ ਜੀ ਮੇਰਾ ਤੁਹਾਨੂੰ ਸਾਰੀ ਸਰਕਾਰ ਨੂੰ ਚੈਲੰਜ ਆ ਜੇ ਦਾਮਾ ਸੋਡਚ ਵਲੀਪੁਰ ਪਿੰਡ ਜਿੱਥੋਂ ਬੁੱਢਾ ਦਰਿਆ ਸਤਲੁਜ ਦੇ ਵਿੱਚ ਡਿੱਗਦਾ ਹੈ ਉੱਥੇ ਆ ਕੇ ਇੱਕ ਬੂੰਦ ਪਾਣੀ ਉਹ ਬੁੱਢੇ ਦਰਿਆ ਦੇ ਵਿੱਚੋਂ ਪੀ ਲੋ ਮੈਂ ਮੰਨ ਜੂਗਾ ਵੀ ਤੁਸੀਂ ਵਾਕਈ ਪੰਜਾਬ ਦੇਰਦੀਆਂ ਸੋਡਾ ਸੰਤ ਸੀ ਚਲ ਪੀ ਲੇ ਸੋਡਾ ਕੋਈ ਮੰਤਰੀ ਪੀ ਲੇ ਸੋਡਾ ਕੋਈ ਚਹੇਤਾ ਪੀ ਲੇ ਜੇ ਸੁਣਾ ਕੋਈ ਭਗਤ ਪੀ ਲੇ ਜਿਹੜਾ ਕੈਮੀਕਲ ਜਿਹੜਾ ਜ਼ਹਿਰਾਂ ਪਾ ਕੇ ਤੁਸੀਂ ਪੰਜਾਬ ਤੇ ਰਾਜਸਥਾਨ ਦਾ 3 ਕਰੋੜ ਬੰਦਾ ਮਾਰ ਰਹੇ ਹੋ ਉਹਨਾਂ ਇੰਡਸਟਰੀਆਂ ਦੇ ਹੱਕ ਚ ਭੁਗਤ ਰਹੇ ਹਾਂ ਮੇਰਾ ਚੈਲੰਜ ਆ ਲੈ ਮਨਜੂਰ ਕਰ ਜਾ ਮਾਨ ਸਾਹਿਬ ਤੁਸੀਂ ਉੱਥੇ ਆ ਕੇ ਗਲਾਸ ਭਰ ਕੇ ਪਾਣੀ ਪੀ ਲਿਓ ਬੁੱਢੇ ਦਰਿਆ ਦੇ ਵਿੱਚੋਂ ਕਹੋ ਵੀ ਇਹ ਪਾਣੀ ਸਾਫ਼ ਹੈ ਲੈ ਮੈਂ ਪੀ ਲਿਆ ਮੇਰੇ ਪਰਿਵਾਰ ਨੇ ਪੀ ਲਿਆ ਮੇਰੇ ਭਗਤਾਂ ਨੇ ਪੀ ਲਿਆ ਮੇਰੇ ਮੰਤਰੀਆਂ ਨੇ ਪੀ ਲਿਆ ਮੇਰੇ ਐਮਐਲਏ ਨੇ ਪੀ ਲਿਆ ਸਾਰਾ ਪੰਜਾਬ ਇਹ ਪਾਣੀ ਪੀਵੇ ਮੈਂ ਪਿਓ ਦਾ ਪੁੱਤ ਨੀਯਤ ਮਾਨਸਾਬ ਤੁਹਾਡੇ ਖਿਲਾਫ ਜਾਂ ਸੋਡੀਆਂ ਜਿਹੜੀਆਂ ਗਲਤ ਨੀਤੀਆਂ ਦੇ ਖਿਲਾਫ ਇੱਕ ਵੀ ਸ਼ਬਦ ਕਦੇ ਬੋਲ ਜਾਂ ਲੈ ਜੇ ਸੋਡਿ ਚ ਹੈਗੀ ਹਿੰਮਤ ਤਾਂ ਮੇਰਾ ਚੈਲੰਜ ਕਬੂਲ ਕਰ ਲਓ ਆਓ ਕੱਲ ਨੂੰ ਬਲੀਪੁਰ ਵੱਡੇ ਦਰਿਆ ਦੇ ਉੱਤੇ ਜਿਛੇ ਤਿੰਨ ਤਰੀਕ ਨੂੰ ਲੁਧਿਆਣਾ ਇਕੱਠ ਰੱਖਿਆ ਸੀਗਾ ਵੱਡੇ ਦਰਿਆ ਨੂੰ ਬੰਦ ਕਰਨ ਦੇ ਲਈ ਤੇ ਤੁਸੀਂ ਪੁਲਿਸ ਛਾਉਣੀ ਬਣਾਇਆ ਲੁਧਿਆਣਾ ਸੋ ਉੱਤੇ ਸਾਡੇ ਬੰਦੇ ਵੀ ਕੁੱਟੇ ਬੁੜੀਆਂ ਤੱਕ ਨੂੰ ਕੁੱਟਿਆ ਤੇ ਬਰਾਬਰ ਤੁਸੀਂ ਪ੍ਰਵਾਸੀਆਂ ਦੀ ਸਟੇਜ ਲਵਾਈ ਸੋਡੇ ਪੁਲਿਸ ਪ੍ਰਸ਼ਾਸਨ ਨੇ ਸੋਡੇ ਕਹਿਣ ਤੇ ਉਹ ਟਕਰਾਅ ਕਰਾਉਣ ਦੇ ਮਾਨਸਰ ਨਾਲ ਤੇ ਸਾਨੂੰ ਫੜ ਲਿਆ ਗਿਆ ਉਥੇ ਪਹੁੰਚਣ ਤੱਕ ਨਹੀਂ ਦਿੱਤਾ ਗਿਆ ਡਰਾਮੇ ਛੜ ਦੇ ਮਾਨਸਾਹਬ ਡਰਾਮੇ ਛੜ ਦੇ ਅਗਲੀ ਗੱਲ ਤੁਹਾਨੂੰ ਮੈਂ ਇੱਕ ਹੋਰ ਕਹਿਣਾ ਚਾਹੁੰਦਾ ਪੰਜਾਬੀਓ ਧਿਆਨ ਦਿਓ ਇਹ ਮਸਲੇ ਕਿ ਇਹ ਇਨਸਾਨ ਕਿਵੇਂ ਪੰਜਾਬ ਨਾਲ ਧੋਖਾ ਕਰ ਰਿਹਾ ਕਿਵੇਂ ਪੰਜਾਬ ਨੂੰ ਗਮਰਾ ਕਰ ਰਿਹਾ ਪਹਿਲੀ ਗੱਲ ਤੇ ਇੱਕ ਪਾਸੇ ਤਾਂ ਮਾਨਸਾਹਬ ਕਹਿ ਰਹੇ ਆ ਹੁਕਮੰਤਰੀ ਜਨਾਬ ਕਹਿ ਰਹੇ ਆ ਕਿ ਹਾਈ ਕੋਰਟ ਦਾ ਫਿਰ ਆਰਡਰ ਲਿਆ ਕੇ ਦਿਖਾਓ ਤੇ ਮੈਂ ਮੰਨ ਜੂੰਗਾ ਇਹਦਾ ਮਤਲਬ ਵੀ ਜੇ ਹਾਈ ਕੋਰਟ ਨੇ ਕਹਿਤਾ ਵੀ ਪਾਣੀ 4500 ਕਿਊਸਕ ਪਾਣੀ ਹੋਰ ਦੇਣਾ ਹਰਿਆਣੇ ਨੂੰ ਤਾਂ ਮਾਨ ਸਾਹਿਬ ਕਹਿੰਦੇ ਅਸੀਂ ਮੰਨ ਜਾਗੇ। ਇਹਦਾ ਮਤਲਬ ਹੀ ਮੰਨੀ ਬੈਠੇ ਹੋ ਵੀ ਕੋਈ ਗੱਲ ਨਹੀਂ ਹਾਈ ਕੋਰਟ ਦਾ ਆਰਡਰ ਆਂਦੇ ਛੱਡ ਦਿਆਂਗੇ। ਦੂਜੀ ਗੱਲ ਤੁਸੀਂ ਉੱਥੇ ਧਰਨਾ ਲਾ ਕੇ ਪੁਲਿਸ ਦਾ ਪਹਿਰਾ ਬਿਠਾ ਕੇ ਪਾਣੀ ਨਹੀਂ ਰੋਕ ਸਕਦੇ। ਇਹਦਾ ਤੁਸੀਂ ਇੱਕ ਹੋਰ ਮੌਕਾ ਦੇ ਰਹੇ ਹੋ ਸੈਂਟਰ ਨੂੰ ਦਿੱਲੀ ਨੂੰ ਭਾਜਪੀ ਦੀ ਸਰਕਾਰ ਨੂੰ। ਕਿ ਕੱਲ ਨੂੰ ਉੱਥੇ ਉਹ ਆਰਮੀ ਲਾ ਕੇ ਸੀਆਰਪੀਫ ਲਾ ਕੇ ਸੀਆਈਐਸਐਫ ਲਾ ਕੇ ਸੋਡੀ ਧੌਣ ਤੇ ਗੋਡਾ ਰੱਖ ਕੇ ਪਾਣੀ ਛੱਡ ਕੇ ਲਿਜਾਂਗੇ ਕਿਉਂ ਕਿਉਂਕਿ ਕੰਟਰੋਲ ਆ ਜਿਹੜਾ ਡੈਮ ਦਾ ਉਹ ਸੈਂਟਰ ਕੋਲੇ ਉਹ ਬੀਜੇਪੀ ਕੋਲੇ ਆ ਉਹ ਬੀਵੀਐਮਬੀ ਕੋਲੇ ਆ ਉਹ ਬੀਵੀਐਮਬੀ ਜਿਹਦੇ ਵਿੱਚੋਂ ਪੰਜਾਬ ਨੂੰ ਬਿਲਕੁਲ ਪਾਸੇ ਢੁਕਾ ਕੇ ਮਾਰਿਆ ਅਗਲੇ ਨੇ ਤਿੰਨ ਸਾਲ ਆਪਾਂ ਸੁੱਤੇ ਪਏ ਰਹੇ ਨਾ ਕੋਈ ਹਾਈ ਕੋਰਟ ਨਾ ਕੋਈ ਸੁਪਰੀਮ ਕੋਰਟ ਨਾ ਸੋਡਾ ਏਜੀ ਨਾ ਕੋਈ ਲੜਿਆ ਜਾ ਕੇ ਨਾ ਕੋਈ ਖੜਿਆ ਨਾ ਕਰੇ ਪੈਰਾ ਦਿੱਤਾ ਹੁਣ ਜਾ ਕੇ ਲੋਕਾਂ ਨੂੰ ਲਿਜਾ ਕੇ ਉੱਥੇ ਪਹੁੰਚ ਗਏ ਲੋ ਜੀ ਮੈਂ ਆ ਗਿਆ ਜੀ ਆਇਆ ਪਾਣੀ ਕਿਵੇਂ ਲੈ ਜਾਓਗੇ ਬੂੰਦ ਨਹੀਂ ਜਾਣ ਦਿੰਦੇ ਕਿਹੜੇ ਡਰਾਮੇ ਕਰ ਰਹੇ ਹੋ ਜਨਾਬ ਆ ਦੂਜੇ ਪਾਸੇ ਤੁਸੀਂ ਕੀ ਕਰ ਰਹੇ ਹੋ ਕਹਿੰਦੇ ਜੀ ਰਾਜਸਥਾਨ ਨੂੰ ਅਸੀਂ ਪਾਣੀ ਦੇਵਾਂਗੇ ਜੀ ਕਿਉਂ ਉੱਥੇ ਜੀ ਆਰਮੀ ਲੱਗੀ ਹੋਈ ਆ ਕਹਿੰਦੇ ਬਾਰਡਰ ਤੇ ਉਹ ਭਲੇ ਮਾਨਸੋ ਉਹ ਮਹਾਪੁਰਸ਼ੋ ਉਹ ਡਰਾਮੇ ਬਾਜੋ ਫੌਜ ਕੋਲੇ ਹਜ਼ਾਰਾਂ ਕੈਂਟਰ ਭਰੇ ਹੁੰਦੇ ਆ ਪਾਣੀ ਦੇ ਆਪਣੇ ਕੈਂਟਰ ਟੈਂਕ ਪਾਣੀ ਦੇ ਭਰ ਕੇ ਫੌਜਾਂ ਦੇ ਕੋਲੇ ਰੱਖਦੀ ਐ ਆ ਫੌਜ ਸੋਡਾ ਕੈਮੀਕਲ ਵਾਲਾ ਪਾਣੀ ਨਹੀਂ ਪੀਊਗੀ ਇਹਦਾ ਜੰਗ 'ਚ ਮਰਨਾ ਅਸੀਦ ਹੋਣਾ ਕੋ ਗੋਲੀ ਨਾਲ ਸ਼ਹੀਦ ਹੋਣਾ ਵੱਡ ਗੱਲ ਐ ਉਹ ਕੁਝ ਜਾਵੇ ਜਾਣ ਕੇ ਇਹਦੀ ਨਾ ਜਾਵੇ ਆ ਜਿਹੜਾ ਪਾਣੀ ਛੋਡੇ ਬੁੱਢੇ ਦਰਿਆਵਾਂ ਦੇ ਸਤਲੁਜ ਚ ਪੈਂਦਾ ਤੇ ਹਰੀਕੇ ਪੱਤਰੋਂ ਨਹਿਰ ਨਿਕਲਦੇ ਰਾਜਸਥਾਨ ਨੂੰ ਜਾਂਦੀ ਹੈ ਇੰਦਰਾ ਗਾਂਧੀ ਨਹਿਰ ਇਹ ਪਾਣੀ ਪੀ ਕੇ ਤਾਂ ਉਹ ਨਾਲ ਦੀ ਨਾਲ ਹੀ ਫੌਜਾਂ ਦਾ ਕੰਮ ਹੋ ਜੂ ਛੋਡਾ ਆ ਪਾਣੀ ਪੀਣਗੇ ਇਹ ਡਰਾਮਾ ਛੱਡੋ ਪਹਿਲੇ ਉਸ ਲੋਕ ਪਾਣੀ ਨਹੀਂ ਜਾਂਦਾ ਉਹਨਾਂ ਕੋਲੇ ਆਪਣੇ ਪਾਣੀ ਦਾ ਪ੍ਰਬੰਧ ਹੁੰਦਾ ਪਰ ਇਹ ਵੀ ਤੈਨੂੰ ਇੱਕ ਸੈਂਟਰ ਦੇ ਕਿਸੇ ਮੰਤਰੀ ਦਾ ਫੋਨ ਆਇਆ ਉਹਦੇ ਕਹਿਣ ਤੇ ਤੂੰ ਮੰਨ ਗਿਆ ਵੀ ਹਾਂ ਅਸੀਂ ਪਾਣੀ ਛੱਡ ਦਿਆਂਗੇ ਤੇ ਇਹ ਤੇਰੀ ਗੱਲ ਨੇ ਪੱਕ ਜਾਣਾ ਮੇਰੀ ਗੱਲ ਚੇਤੇ ਰੱਖੀ ਇਹ ਪਾਣੀ ਉਹਨਾਂ ਨੇ ਇਸ ਤਰੀਕੇ ਨਾਲ ਲੈ ਜਾਣਾ ਇੱਕ ਪਾਸੇ ਕਹਿੰਦਾ ਜੀ ਮੈਂ ਤਾਂ ਲਾਈ ਲੜਨ ਨੂੰ ਤਿਆਰ ਐ ਮੈਂ ਹਰਿਆਣੇ ਨੂੰ ਪਾਣੀ ਨਹੀਂ ਦੇਣਾ ਦੂਜੇ ਪਾਸੇ ਕਹਿੰਦਾ ਜੀ ਫੌਜ ਸਾਡੀ ਉੱਥੇ ਖੜੀ ਐ ਉਹ ਬਹਾਨਾ ਫੌਜ ਦਾ ਇਦਾਂ ਸੈਂਟਰ ਦੇ ਕਿਹਾ ਗਿਆ ਸੋ ਡਰਾਮੇਬਾਜ਼ੀ ਛੱਡੋ ਤੁਸੀਂ ਮਤਾਂ ਪਾਸ ਕੀਤਾ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਲੋਕੋ ਗੱਲ ਨੂੰ ਸਮਝੋ ਯਾਰ ਅੰਨੇ ਭਗਤ ਬਣ ਕੇ ਉੱਥੇ ਖੜੇ ਆ ਮਾਨ ਸਾਹਿਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਮਾਨ ਸਾਹਿਬ ਤੇਰੀ ਸੋਚ ਤੇ ਪਰਾ ਦੇ ਕੇ ਠੋਕ ਕੇ ਸੋਚ ਕਿਹੜੀ ਆ ਯਾਰ ਕਿਹੜੀ ਸੋਚ ਤੇ ਖੜੇ ਆ ਇਹ ਬੰਦੇ ਯਾਰ ਇਹਨਾਂ ਨੇ ਮਤਾ ਪਾਸ ਕੀਤਾ 12 13 ਮਤੇ ਪਏ ਇਹ ਜੇ ਵਿਧਾਨ ਸਭਾ ਦੇ ਕਿਸੇ ਮਤੇ ਦੀ ਕੋਈ ਬੁਖਤ ਨਹੀਂ ਇੱਥੇ ਕੋਈ ਕਹੇ ਮਤੇ ਆ ਮਤ ਨੂੰ ਨਹੀਂ ਪੁੱਛਦਾ ਕੋਈ ਸੈਂਟਰ ਇਹ ਮਤ ਨੂੰ ਨਹੀਂ ਜਾਣਦੇ ਜਿਹੜੇ ਇਹ ਜੇ ਮਤੇ ਲੈ ਕੇ ਆਉਂਦੇ ਆ ਦੂਜੀ ਗੱਲ ਉਹ ਮਤੇ ਦੇ ਵਿੱਚ ਇਹਨਾਂ ਦੇ ਸਪੀਕਰ ਕੁਲਪਤਾ ਸਿੰਘ ਸੰਧਮਾਨ ਦੇ ਮਤੇ ਪੜਿਆ ਧਿਆਨ ਨਾਲ ਮਤੇ ਸੁਣਿਓ ਇਹ ਮੰਨੇ ਆ ਕਿ ਹਾਂ ਜਿਹੜਾ ਪਾਣੀ 4000 ਕਿਊਸਕ ਜਾ ਰਿਹਾ ਹੈ ਜਾਂ ਉਦੋਂ ਪਹਿਲਾਂ ਹਰਿਆਣੇ ਨੂੰ ਪਾਣੀ ਜਾ ਰਿਹਾ ਸੀ ਜਾਂ ਰਾਜਸਥਾਨ ਨੂੰ ਪਾਣੀ ਜਾ ਰਿਹਾ ਜਾਂ ਦਿੱਲੀ ਨੂੰ ਪਾਣੀ ਜਾ ਰਿਹਾ ਜਾਂ ਜੰਮੂ ਕਸ਼ਮੀਰ ਨੂੰ ਪਾਣੀ ਜਾ ਰਿਹਾ ਠੀਕ ਆ ਉਹ ਪਾਣੀ ਅਸੀਂ ਸਹਿਮਤ ਆ ਉਹ ਪਾਣੀ ਐਂ ਜਾਂਦਾ ਰਹੂਗਾ ਪਰ ਸਾਡੇ ਕੋਲ ਹੋਰ ਦੇਣ ਨੂੰ ਪਾਣੀ ਹੈ ਨਹੀਂ ਇਦਾਂ ਮਗਲ ਤੁਸੀਂ ਇਸ ਗੱਲ ਤੇ ਮੋਹਰ ਲਾਤੀ ਪੱਕਾ ਕਰਤਾ ਇਸ ਗੱਲ ਨੂੰ ਕਿ ਜਿਹੜਾ ਪਾਣੀ ਜਾ ਰਿਹਾ ਪਹਿਲਾਂ ਉਹ ਸਹੀ ਜਾ ਰਿਹਾ ਹੈ ਮਾਨ ਸਾਹਿਬ ਕਦੇ ਵੀ ਪੰਜਾਬੀ ਇਸ ਗੱਲ ਦੇ ਹੱਕ 'ਚ ਨਹੀਂ ਰਹੇ ਕਿ ਸਾਡਾ ਪਾਣੀ ਕਿਸੇ ਵੀ ਸਟੇਟ ਕਿਸੇ ਵੀ ਸੂਬੇ ਨੂੰ ਬਾਹਰ ਜਾਣਾ ਚਾਹੀਦਾ ਇਸੇ ਗੱਲ ਪਿੱਛੇ ਤੁਹਾਡੇ ਯਾਦ ਹੋਣਾ ਜਦੋਂ ਰਜੀਵ ਲੌਂਗੋਵਾਲ ਸਮਝੌਤਾ ਹੋਇਆ ਸੀ ਤਾਂ ਲੋਂਗੋਵਾਲ ਦੀ ਉਦੋਂ ਬਾਅਦ ਮੌਤ ਹੋ ਗਈ ਸੀਗੀ ਉਹਦੀ ਗੋਲੀ ਮਾਰ ਕੇ ਨੂੰ ਮਾਰ ਦਿੱਤਾ ਗਿਆ ਸੀ ਗੋਲੀਆਂ ਮਾਰ ਕੇ ਉਹ ਇਸ ਗੱਲ ਦੇ ਪਿੱਛੇ ਰੌਲਾ ਪਿਆ ਸੀ ਕਿ ਇਹ ਰਜੀਵ ਲੋਂਗਵਾਲ ਸੀ ਹੱਥੇ ਦੇ ਵਿੱਚ ਰਚਨ ਸਿੰਘ ਲੋਂਗੋਵਾਲੇ ਮੰਨ ਕੇ ਆਏ ਸੀ ਵੀ ਹਾਂ ਅਸੀਂ ਇਹ ਪਾਣੀ ਦੇਣ ਨੂੰ ਤਿਆਰ ਹਾਂ ਕੋਈ ਵੀ ਪੰਜਾਬੀ ਜਿਹੜਾ ਇਸ ਗੱਲ ਨੂੰ ਸਮਝਦਾ ਨਾ ਕੋਈ ਕਿਸੇ ਕਮੇਟੀ ਦੇ ਹੱਕ 'ਚ ਨਾ ਕੋਈ ਕਿਸੇ ਟ੍ਰਿਬਿਊਨਲ ਦੇ ਹੱਕ 'ਚ ਵੀ ਕੋਈ ਟ੍ਰਿਬਿਊਨਲ ਬਣਨਾ ਚਾਹੀਦਾ ਕੋਈ ਕਮੇਟੀ ਬਣਨੀ ਚਾਹੀਦੀ ਹੈ ਜਿਹੜਾ ਪੰਜਾਬੀ ਨੂੰ ਸਮਝ ਆ ਵੀ ਇਹ ਪਾਣੀ ਦੇ ਉੱਤੇ ਸਿਰਫ ਤੇ ਸਿਰਫ ਰੇਪ੍ਰੀਨਸਿਪੇਸ਼ਨ ਦੇ ਮੁਤਾਬਕ ਪੰਜਾਬ ਦਾ ਹੱਕ ਹੈ। ਨਾ Rajasthan ਦਾ, ਨਾ Haryana ਦਾ। ਨਾ ਦਿੱਲੀ ਦਾ ਤੇ ਨਾ ਕਿਸੇ ਜੰਮੂ ਕਸ਼ਮੀਰ ਦਾ। ਸਿਰਫ ਤੇ ਸਿਰਫ ਅਪਰ ਸਟੇਟ ਆ, ਰੇਪ੍ਰੀਨਸਟੇਟ ਜਿਹੜੀ ਹਿਮਾਚਲ ਤੇ ਲੋਅਰ ਸਟੇਟ ਹੇਟਲੀ ਸਟੇਟ ਸਾਡੀ ਪੰਜਾਬ ਜਿੱਥੇ ਪੰਜਾਬ ਇਹ ਪਾਣੀ ਆ ਕੇ ਨੁਕਸਾਨ ਕਰਦਾ। ਤੁਸੀਂ ਇਸ ਗੱਲ ਨੂੰ ਮੰਨ ਚੁੱਕੇ ਹੋ ਨਾ ਮਤਿਆਂ ਦੇ ਵਿੱਚ ਵੀ ਹਾਂ। ਮਾਨਵਤਾਰੇ ਆਧਾਰ ਤੇ ਅਸੀਂ ਪਾਣੀ ਦੇਣ ਨੂੰ ਤਿਆਰ ਆਂ ਜੀ ਤੂੰ ਮਾਨ ਸਾਹਿਬ ਤੁਸੀਂ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਤੁਸੀਂ ਬਹੁਤ ਵੱਡੇ ਵੱਡੇ ਦਮਕਸ਼ੇ ਮਾਰਦੇ ਹੋ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਹਾਣੀਆਂ ਚੁਟਕਲੇ ਬਹੁਤ ਕੁਝ ਕਰਦੇ ਹੋ ਆਉ ਦੇ ਤੰਜ ਕਸਤਾ ਆਉ ਨੂੰ ਪੰਡਤਾ ਆਉ ਨੂੰ ਕਰਤਾ ਤੁਸੀਂ ਆਪਣੇ ਆਪ ਨੂੰ ਬਹੁਤ ਘੈਂਟ ਸਮਝਦੇ ਹੋ ਤੁਸੀਂ ਫੈਡਰਲਿਜ਼ਮ ਦੀ ਗੱਲ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਤੁਹਾਡੇ ਮੂੰਹ ਦੇ ਵਿੱਚੋਂ ਇੱਕ ਵਾਰੀ ਨਿਕਲੀ ਹੈ ਤੁਸੀਂ ਜਿੰਨੀਆਂ ਵੀ ਸੈਂਟਰ ਦੀਆਂ ਨੀਤੀਆਂ ਨੇ ਪਾਲਿਸੀਆਂ ਨੇ ਕਾਨੂੰਨ ਬਣਾਏ ਸੈਂਟਰ ਨੇ ਨਾਲ ਦੀ ਨਾਲ ਇਨ ਬਿਨ ਰੱਤੀ ਭਰ ਵੀ ਉਹ ਚ ਫਰਕ ਨਹੀਂ ਰੱਖਦੇ ਉਹ ਪੰਜਾਬ 'ਚ ਲਾਗੂ ਕਰ ਰਹੇ ਹੋ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਸਿੱਖਿਆ ਨੀਤੀ ਮੈਂ ਪਹਿਲਾਂ ਹੀ ਬਹੁਤ ਵਾਰੀ ਇਹ ਗੱਲ ਕਹੀ ਹੈ ਸਿੱਖਿਆ ਨੀਤੀ ਪੰਜਾਬ ਦੇ ਵਿੱਚ ਸੈਂਟਰ ਦੀ ਜਿਹੜੀ ਸਿੱਖਿਆ ਨੀਤੀ ਸੀ 220 ਉਹਨੂੰ ਤੁਸੀਂ 22 ਦੇ ਬੱਜੇਰ ਉਹ ਤੁਹਾਡੀ ਸਰਕਾਰ ਬਣਦੀ ਆ ਤੁਸੀਂ ਲਾਗੂ ਕੀਤਾ ਜਦੋਂ ਕਿ ਉਹ ਸਿੱਖਿਆ ਨੀਤੀ ਪੂਰੇ ਦੱਖਣ ਭਾਰਤ ਨੇ ਲਾਗੂ ਨਹੀਂ ਕੀਤੀ ਨਾ ਪੱਛਮੀ ਬੰਗਾਲ ਨੇ ਲਾਗੂ ਕੀਤੀ ਆ ਤੁਸੀਂ ਕਹਿੰਦੇ ਅਸੀਂ ਪੰਜਾਬ ਅਤਿਸ਼ੀਆ ਤੁਸੀਂ ਜਿਹੜੀ ਇਸ ਤੋਂ ਇਲਾਵਾ ਪਾਣੀਆਂ ਦੇ ਮੁੱਦੇ ਤੇ ਆਪਾਂ ਗੱਲ ਕਰਦੇ ਆ 21 ਦੇ ਵਿੱਚ ਇਹ BBMP ਦੇ ਵਿੱਚ ਡੈਮ ਸੇਫਟੀ ਐਕਟ ਜਿਹੜਾ ਬਣਦਾ ਹੈ 21 ਦੇ ਵਿੱਚ ਤੁਸੀਂ ਐਮਪੀ ਹੁੰਨੇ ਹੋ ਕਦੇ ਆਵਾਜ਼ ਬੁਲੰਦ ਕੀਤੀ ਤੁਸੀਂ 3 ਸਾਲ ਹੋ ਗਏ ਕਿਸੇ ਹਾਈ ਕੋਰਟ ਕੋ ਸੁਪਰੀਮ ਕੋਰਟ ਦਾ ਅਰੋਪ ਕੀਤਾ ਤੁਸੀਂ ਕਹਿ ਰਹੇ ਹੋ ਕਿ ਅਸੀਂ ਆ ਤੁਸੀਂ ਇੱਥੇ ਸੁਖਪਾਲ ਸਿੰਘ ਖਰੇ ਵਰਗਿਆਂ ਨੇ ਇਹ ਵਾਰ 28 ਸੀਗੀ ਕਿ ਪੰਜਾਬ ਦੇ ਵਿੱਚ ਇਹ ਕਾਨੂੰਨ ਬਣਾਉਣਾ ਚਾਹੀਦਾ ਹਿਮਾਚਲ ਦੀ ਤਰ੍ਹਾਂ ਉੱਤਰਾਖੰਡ ਦੀ ਤਰ੍ਹਾਂ ਰਾਜਸਥਾਨ ਦੀ ਤਰ੍ਹਾਂ ਕਿ ਪੰਜਾਬ ਦੇ ਵਿੱਚ ਬਾਹਰਲਾ ਬੰਦਾ ਆ ਕੇ ਜ਼ਮੀਨ ਨਾ ਲੈ ਸਕੇ ਪੰਜਾਬ ਦੀਆਂ ਨੌਕਰੀਆਂ ਪੰਜਾਬਗਾਂ ਨੂੰ ਮਿਲਣੀਆਂ ਚਾਹੀਦੀਆਂ ਅਸੀਂ ਕਿੰਨੇ ਵਾਰੀ ਆਵਾਜ਼ ਬੁਲੰਦ ਕੀਤੀ ਹੋਰ ਬੰਦਾ ਨੇ ਆਵਾਜ਼ ਬੁਲੰਦ ਕੀਤੀ ਤੁਸੀਂ ਚੁੱਪ ਵੱਟ ਗਏ ਤੁਸੀਂ ਗੱਲ ਕੀਤੀ ਪੰਜਾਬ ਦੀ ਤੁਸੀਂ ਕਹਿੰਦੇ ਅਸੀਂ ਪੰਜਾਬ ਅਤਿਸ਼ੀ ਹਾਂ ਤੁਸੀਂ ਕਹਿੰਦੇ ਪੰਜਾਬ ਦਾ ਜੀ ਇਹ ਤਾਂ ਅਸੀਂ ਹੋਈਦਾ ਜੀ ਇਸਾ ਗੁਰੂਆਂ ਦੇ ਧਰਤੀ ਆ ਜੀ ਅਸਟਾ ਸਾਡੀ ਦਾ ਫਲਸਫਾ ਹੀ ਹੋਰ ਨੇ ਜੀ ਸਾਡੇ ਦਾ ਸਿਧਾਂਤ ਗੁਰੂਆਂ ਵਾਲੇ ਸਰਵੱਤੇ ਪਲਸ ਸਿਧਾਂਤ ਹੈ ਜੀ ਅਸੀਂ ਜੀ ਕਿਵੇਂ ਦੇ ਦਾਂ ਕਿਸੇ ਨੂੰ ਕਹਿ ਦਾਂਗੇ ਕਿ ਬਿੱਥੇ ਨੌਕਰੀ ਲਵੋ ਆ ਕੇ ਇੱਥੇ ਆ ਕੇ ਤੁਸੀਂ ਜ਼ਮੀਨ ਨਾਲ ਲਵੋ ਮਾਨ ਸਾਹਿਬ ਜਦੋਂ ਸਾਡੇ ਕੋਲ ਹੀ ਕੁਛ ਐ ਨਹੀਂ ਪੰਜਾਬ ਕੋਲ ਦੇਣ ਨੂੰ ਕੁਛ ਐ ਨਹੀਂ ਨਾ ਪਾਣੀ ਨਾ ਨੌਕਰੀਆਂ ਸਾਡੇ ਮੁੰਡੇ ਤਾਂ ਚੱਟੇ ਪੀ ਪੇ ਮਰ ਗਏ ਜਾਂ ਮਜਬੂਰੀ ਬਸ ਬਾਹਰਲੇ ਮੁਲਕਾਂ ਨੂੰ ਭੱਜ ਗਏ ਨੌਕਰੀਆਂ ਦੇ ਲਿਆ ਕੇ ਬਿਠਾ ਦੇ ਪਵੰਜ 100 ਦੇ ਵਿੱਚੋਂ 52 55 53 53 53 ਬੰਦੇ ਬਾਹਰਲੇ ਸੂਬਿਆਂ ਦੇ ਆ ਜੇ ਹੈ ਹਿੰਮਤ ਤਾਂ ਤੁਸੀਂ ਮੈਨੂੰ ਇਹ ਵੀ ਚੈਲੰਜ ਕਰਦਾ ਜੇ ਤੁਹਾਡੇ ਇਹ ਹਿੰਮਤ ਆ ਨਾ ਵੀ ਤੁਸੀਂ ਕਹਿੰਦੇ ਅਸੀਂ 50000 ਨੌਕਰੀ ਦੇਤੀ ਤੁਸੀਂ ਅੰਕੜੇ ਦਿਓ ਦੇ ਵੀ 50000 ਦੇ ਵਿੱਚੋਂ ਚਲੋ ਮੈਂ ਮੰਨ ਗਿਆ 50000 ਦੀ 50000 ਦੇ ਵਿੱਚੋਂ ਬਾਹਰਲੇ ਬੰਦੇ ਕਿੰਨੇ ਆ ਹਰ ਸੂਬੇ ਚ ਕੋਟਾ ਛੋਟਾ ਕੋ ਕੋਟਾ ਹੀ ਨਹੀਂ ਕੋਈ ਸ਼ਰਤ ਨਹੀਂ ਕੋਈ ਡੋਮਿਸਾਈਲ ਨਹੀਂ ਕੋਈ ਬੋਨਾਫਾਈਟ ਨਹੀਂ ਕੋਕ ਨਹੀਂ ਰੱਬ ਦਾ ਵਾਸਤਾ ਤਵਾ ਨਾ ਕਰੋ ਪੰਜਾਬ ਨੂੰ ਸਦਾ ਨਹੀਂ ਲੈਣਾ ਇੱਥੇ ਕਿਸੇ ਨੂੰ ਸਦਾ ਨਹੀਂ ਬਾਕੀ ਬਲਮਰ ਬੋਲਦੀ ਸਦਾ ਹੀ ਚੜਦਾ ਇਹ ਮੋਜਾ ਹੈ ਇਹ ਸਿਰ ਦੇ ਤਾਜ ਸਰਾ ਨਹੀਂ ਲੈਂਦੇ ਲੋਕ ਪਤਾ ਨਹੀਂ ਕਿਹੜੇ ਵੇਲੇ ਮਿੱਟੀ ਚ ਮਿਲਾ ਦੇਣਗੇ ਧੂੜ ਚ ਟਾ ਦੇਣਗੇ ਕਿੱਥੇ ਗਏ ਬਾਦਲ 25 ਸਾਲ ਕਹਿੰਦੇ ਰਾਜ ਕਰਾਂਗੇ ਉਹ ਲੱਭਦੇ ਫਿਰਦੇ ਜਮੀਨ ਮਾਰੀ ਮੁੱਟੀ ਵੀ ਮਿਲ ਜਗ੍ਹਾ ਦੇ ਪੈਰ ਧਰਨੂ ਥਾਂ ਇਹ ਬਾਲਾ ਸਮਾਂ ਨਹੀਂ ਚੱਲਦਾ ਹੁੰਦਾ ਚੰਮ ਦੀਆਂ ਨਾ ਚਲਾਓ ਕਿਸਾਨ ਕਿੱਧਰ ਗਏ ਜੀ ਹੁਣ ਤੁਸੀਂ ਬੋਲ ਰਹੇ ਹੋ ਉੱਥੇ ਖੜੇ ਕਿਸਾਨ ਕਿੱਥੇ ਗਏ ਜੀ ਅੱਜ ਕਿਸਾਨ ਜਦ ਆ ਗਈ ਉਹਦੇ ਨੇ ਚੇਤਾ ਜਿੱਦੇ ਕਿਸਾਨਾਂ ਨੂੰ ਉੱਥੇ ਡਾਂਗਾ ਮਾਰ ਕੇ ਠਾਇਆ ਹੈ ਤੇ ਤੁਹਾਡੇ ਐਮਐਲਏ ਟਰਾਲੀਆਂ ਚੋਰੀ ਕਰਕੇ ਲੈ ਕੇ ਗਏ ਆ ਫਰਜ ਚੋਰੀ ਕਰਕੇ ਲੈ ਗਿਆ ਕਿ ਸਿਲੰਡਰ ਚੱਕ ਕੇ ਲੈ ਗਏ ਭਾਂਡੇ ਚੱਕ ਕੇ ਲੈ ਗਏ ਉਹਦੇ ਨੇ ਕਿਸਾਨ ਦੇਖੇ ਤੁਹਾਨੂੰ ਹਾਲੇ ਤਾਂ ਪਤਾ ਲੱਗੂ ਆਉਣ ਤੋਂ ਸਮਾ ਕਿਸਾਨਾਂ ਦਾ ਵੀ ਕਿੱਥੇ ਤੋਂ ਪਿੰਡਾਂ 'ਚ ਬੜ ਕੇ ਦਿਖਾਇਓ ਅੱਜ ਕਿਸਾਨ ਚਿੱਤੇ ਆ ਗਈ ਕਹਿੰਦਾ ਜੀ ਏਸੀਆਂ ਮਾਨ ਸਾਹਿਬ ਕਹਿੰਦੇ ਏਸੀ ਟਰਾਲੀਆਂ ਹੈ ਨਹੀਂ ਇੱਥੇ ਕਿਸਾਨੇ ਏਸੀ ਟਰਾਲੀਆਂ ਭਾਲਦੇ ਆ ਮਾਨ ਸਾਹਿਬ ਕਿਸਾਨ ਨਹੀਂ ਅਸੀਂ ਟਾਲੀਆਂ ਭਾਲਦੇ ਤੁਸੀਂ ਆਪਣੀ ਫੋਕੀ ਬੱਲੇ-ਬੱਲੇ ਕਰਾਉਣ ਲਈ 800 ਕਰੋੜ ਰੁਪਇਆ ਰੱਖਿਆ 800 ਕਰੋੜ ਰੁਪਇਆ ਬਜਟ ਦੇ ਵਿੱਚ ਉਹ ਵੀ ਕਾਦੀ ਖਾਤਰ ਵੀ ਮਾਨਸਾ ਦੇ ਪੂਰੇ ਪੰਜਾਬ ਚ ਵੱਡੇ-ਵੱਡੇ ਹੋਲਡਿੰਗ ਬੋਰਡ ਲੱਗੇ ਹੋਏ ਸਿੱਖਿਆ ਕ੍ਰਾਂਤੀ ਲਿਆਂਦੀ ਨਸ਼ਿਆਂ ਵਿਰੁੱਧ ਜੁੱਧ ਛੇੜਤਾ ਮਾਨਸਾ ਨੇ ਇੰਨੀਆਂ ਨੌਕਰੀਆਂ ਦੇ ਦਿੱਤੀਆਂ ਬੇਰੋਜ਼ਗਾਰੀ ਦੂਰ ਕਰਤੀ ਐਨੇ ਸਮੁੰਦਰ ਬੰਦ ਕਰਤੇ ਭਰਿਆ ਪਿਆ ਪੰਜਾਬ ਬੋਰਡਾਂ ਨਾਲ 800 ਕਰੋੜ ਰੁਪਇਆ ਬਜਟ ਦੇ ਵਿੱਚ ਰੱਖਿਆ ਬਜਟ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪੈਸਾ ਕਾਦੀ ਖਾਤਰ ਕੱਲਾ ਸਿਰਫ ਤੇ ਸਿਰਫ ਆਪਣੀਆਂ ਫੋਟੋਆਂ ਚ ਮਕਾਉਣ ਖਾਤਰ ਐਡਾ ਦੇਣ ਖਾਤਰ ਚੈਨਲਾਂ ਨੂੰ ਖਰੀਦਣ ਖਾਤਰ ਸਿਰਫ ਤੇ ਸਿਰਫ ਆਪਣੀ ਸੋਢੀ ਗੱਲ ਕਰਨ ਚੈਨਲ ਹੋਰ ਕੋਈ ਗੱਲ ਨਹੀਂ ਦਿਖਾਉਣ ਸੰਗੀ ਨੱਪ ਰੱਖੀ ਚੈਨਲਾਂ ਦੀ ਪੱਤਰਕਾਰਾਂ ਦੀ ਕਿੱਥੇ ਕੀ ਕਰ ਸਕਦਾ ਕੀ ਕਿੱਧਰ ਨੂੰ ਤੁਰੇ ਫਿਰਦੇ ਹੋ ਕਿਹੜੇ ਡਰਾਮੇ ਤੁਰੇ ਫਿਰਦੇ ਹੋ ਲੰਮਾ ਤੋਂ ਲੈ ਕੇ ਕੱਲੇ ਦਿਓ ਜੇ ਇਸ ਤਰੀਕੇ ਨਾਲ ਇਹ ਬੰਦਾ ਪਾਣੀ ਰੋਕ ਗਿਆ ਤਾਂ ਮੈਨੂੰ ਨੀਵੇਂ ਤੋਂ ਦਿਖਾ ਦਿਓ ਬਹਾ ਦਿਓ ਇਹ ਸਿਰਫ ਡਰਾਮਾ ਮੇਰੀ ਗੱਲ ਯਾਦ ਚੇਤੇ ਰੱਖਿਓ 21 ਤਰੀਕ 21 ਤਰੀਕ ਤੱਕ 21 ਮਈ ਤੋਂ ਨਵਾਂ ਸਾਲ ਸ਼ੁਰੂ ਹੋ ਜਾਣਾ ਪਾਣੀ ਦਾ 21 ਮਈ ਤੋਂ ਬਾਅਦ ਦੁਬਾਰਾ ਫਿਰ ਬੰਡ ਵਿਰਾਸਤਾਂ ਨੂੰ ਕਿੰਨਾ ਜਾਣਾ ਹੈ ਹਰਿਆਣੇ ਨੂੰ ਕਿੰਨਾ ਜਾਣਾ ਹੈ ਦਿੱਲੀ ਨੂੰ ਕਿੰਨਾ ਜਾਣਾ ਹੈ ਜੰਮੂ ਨੂੰ ਕਿੰਨਾ ਜਾਣਾ ਹੈ ਤੇ ਪੰਜਾਬ ਨੂੰ ਕਿੰਨਾ ਜਾਣਾ ਉਹਦੀ ਬੰਡ 21 ਮਈ ਤੋਂ ਸ਼ੁਰੂ ਹੋ ਜਾਣੀ ਹੈ ਜਿਹੜਾ ਕੋਟਾ ਹਰਿਆਣੇ ਦਾ ਇਹਨਾਂ ਨੇ ਦਿੱਤਾ ਹੋਇਆ ਉਹ 21 ਮਈ ਤੋਂ ਦੁਬਾਰੇ ਸ਼ੁਰੂ ਹੋ ਜੂਗਾ ਅੱਜ ਤਰੀਕ ਕਿੰਨੀ ਹੋ ਗਈ 10 ਕੁ 11 ਤਰੀਕਾ ਸ਼ਾਇਦ 10 ਦਿਨ ਦੀ ਗੱਲ ਹੈ 10 ਦਿਨੇ ਡਰਾਮਾ ਚੱਲੂ 10 ਦਿਨਾਂ ਬਾਅਦ ਉਹਨਾਂ ਨੇ ਆਪਣਾ ਪਾਣੀ ਲੈ ਜਾਣਾ ਇਹਨੇ ਆਪਣੇ ਵੱਡੇ ਵੱਡੇ ਫੇਰ ਬੋਰਡ ਲਵਾਉਣੇ ਆ ਫਿਰ ਇਹਨੇ ਮਸ਼ਹੂਰੀਆਂ ਚਲਾਉਣੀਆਂ ਵੀਡੀਓ ਬਣਾਵਣਾ ਚਲਾਉਣੀਆਂ ਜਿਵੇਂ ਉਹ ਦੱਬੀ ਜਾਂਦਾ ਜੀ ਗੇਟ ਬੰਦ ਕਰੀਂਦਾ ਪੰਜਾਬ ਦੇ ਪਾਣੀਆਂ ਦਾ ਰੱਖਾ ਭਵੰਤ ਸਿੰਘ ਮਾਨ ਫਿਰ ਇਹਨੇ ਡਰਾਮਾ ਸ਼ੁਰੂ ਕਰਨਾ ਬੋਰਡ ਲਵਾ ਕੇ ਫਿਰ ਇਹਤੇ ਰਾਜਨੀਤੀ ਕਰੂਗਾ ਕਿ ਮੈਂ ਪਾਣੀ ਰੋਕਦਾ ਮੈਂ ਕਿੱਥੇ ਰੋਕਦਾ ਪਾਣੀ ਜੀ ਹਿੰਮਤ ਹੈਗੀ ਅਸੀਂ ਨਾ Rajasthan ਦੇ ਵਿਰੋਧੀ ਆ ਉਹ ਵੀ ਸਾਡੇ ਭਰਾ ਨੇ ਨਾ Haryana ਦੇ ਵਿਰੋਧੀ ਆ ਉਹ ਵੀ ਸਾਡੇ ਵਰਗੇ ਇਨਸਾਨ ਨੇ ਉਹਨਾਂ ਨੂੰ ਵੀ ਪਾਣੀ ਚਾਹੀਦਾ ਪਰ ਉਹਨਾਂ ਨੂੰ ਪਾਣੀ ਜਮਨਾ ਚੋਂ ਸਾਰਦਾ ਚੋਂ ਮਿਲਣਾ ਚਾਹੀਦਾ ਉਹਨੂੰ ਚੈਨਲ ਇਸ ਕਰਕੇ ਪਾਣੀ ਦੇਣਾ ਚਾਹੀਦਾ ਰਾਜਸਥਾਨ ਤੇ ਹਰਿਆਣੇ ਨੂੰ ਨਾ ਕਿ ਪੰਜਾਬ ਦਾ ਪਾਣੀ ਖੋ ਕੇ ਦੇਣਾ ਚਾਹੀਦਾ ਇੱਕ ਪਾਸੇ ਦੂਜੀ ਵੀ ਤੁਹਾਨੂੰ ਮੈਂ ਗੱਲ ਕਰਨਾ ਚਾਹੁੰਦਾ ਇੱਕ ਪਾਸੇ ਪੰਜਾਬ ਨੂੰ ਜੰਗ ਝੋਕਿਆ ਜਾ ਰਿਹਾ ਹਲਾ ਸ਼ੇਰਾਂ ਜਿੱਤਿਆਂ ਪੰਜਾਬੀ ਉਹ ਚੱਕਦੇ ਫੱਟੇ ਪੰਜਾਬੀ ਵੀ ਹਾਂ ਹਾਂ ਅਸੀਂ ਦੂਜੇ ਪਾਸੇ ਪੰਜਾਬ ਦੇ ਹੱਕਾਂ 'ਤੇ ਡਾਕੇ ਮਾਰੇ ਜਾ ਰਹੇ ਆ ਕਦੇ ਕੋਈ ਇਹਦੇ ਬਾਰੇ ਗੱਲ ਕਰੂਗਾ ਇੱਕ ਪਾਸੇ ਤਾਂ ਤੁਸੀਂ ਪੰਜਾਬ ਨੂੰ ਜੰਗ ਦਾ ਖਾੜਾ ਬਣਾ ਰੱਖਿਆ ਦੂਜੇ ਪਾਸੇ ਆਹ ਲਗਾਤਾਰ ੱੱਕੇ ਦੇ ੱੱਕਾ ਪੰਜਾਬ ਨਾਲ ਆ ਵੀ ਰਾਜਧਾਨੀ ਵੀ ਖੋਲੀ ਪਾਣੀ ਵੀ ਖੋਲਿਆ ਡੈਮ ਵੀ ਖੋਲੇ ਆ ਵੀ ਖੋਲਿਆ ਉਹ ਵੀ ਖੋਲਿਆ ਆਹੀ ਕੋ ਚੱਲ ਰਿਹਾ ਪੰਜਾਬ ਨਾਲ ਕੋਈ ਇਹਦੇ ਬਾਰੇ ਸਾਡੇ ਕੋਲ ਸਾਡੇ ਕੋਲ ਸਿਰਦ ਲੀਡਰਸ਼ਿਪ ਸਾਡੇ ਕੋਈ ਸੰਜੀਦਾ ਲੋਕ ਕਦੇ ਇਸ ਮੁੱਦੇ ਤੇ ਇਕੱਠੇ ਹੋਣਗੇ ਕਦੇ ਅਸੀਂ ਆਵਾਜ਼ ਚੱਕਾਂਗੇ ਕਸੀ ਮਿੱਟੀ ਦੇ ਮਾਦੋ ਬਣ ਕੇ ਨਹੀਂ ਜੀ ਨਹੀਂ ਨਾਲੀਆਂ ਜੀ ਨਾਲੀਆਂ ਜੀ ਕੋਈ ਗੱਲ ਨਹੀਂ ਜੀ ਨਾਲੀਆਂ ਕਦੇ ਆਦੇ ਹੱਕ ਦੀ ਵੀ ਗੱਲ ਕਰ ਲਿਆ ਕਰੋ ਕਦੇ ਹੱਕ ਦੀ ਗੱਲ ਹੀ ਖੜਕ ਵੀ ਜਾਇਆ ਕਰੋ ਪੈਰ ਗੱਡ ਕੇ ਹੱਕ ਠੋਕ ਕੇ ਗੱਲ ਵੀ ਕਹਿ ਦਿਆ ਕਰੋ ਕਿ ਤੁਸੀਂ ਆ ਧੱਕਾ ਕਿਉਂ ਕਰ ਰਹੇ ਹੋ ਪੰਜਾਬ ਨਾਲ ਫਿਰ ਦੱਸੋ ਇਹਦਾ ਜਵਾਬ ਦਿਓ ਸੋ ਪੰਜਾਬੀਓ ਮੇਰੀ ਤੁਹਾਨੂੰ ਅੱਜ ਜਿਹੜਾ ਮੇਰਾ ਤੁਹਾਡੇ ਨਾਲ ਗੱਲਬਾਤ ਕਰਨ ਦਾ ਸਿਰਫ ਤੇ ਸਿਰਫ ਇਹੀ ਮਕਸਦ ਸੀਗਾ ਵੀ ਇਹ ਜਿਹੜੇ ਬੰਦਾ ਇਹ ਸਿਰਫ ਤੇ ਸਿਰਫ 3 ਸਾਲ ਤੋਂ ਲੈ ਕੇ ਵਹ ਤਾਂ 20-25 ਸਾਲ ਤੋਂ ਡਰਾਮਾ ਹੀ ਚੱਲ ਰਿਹਾ ਦਾ ਕੈਸਟਾਂ 'ਚ ਸਕਟਾਂ 'ਚ ਜਗਨੂ ਹਾਜ਼ਰ ਐ ਫਿਲਮਾਂ 'ਚ ਉਦੋਂ ਇਹ ਫਿਲਮਾਂ 'ਚ ਡਰਾਮਿਆਂ 'ਚ ਕੈਸਟਾਂ 'ਚ ਗੀਤਾਂ 'ਚ ਕਰਦਾ ਸੀ ਅੱਜ ਭਰਾ ਉਹ ਇਹ ਸੋਡਾ ਮੁੱਖ ਮੰਤਰੀ ਬਣ ਕੇ ਡਰਾਮੇ ਕਰਦਾ ਇੱਕ ਵੀ ਕੰਮ ਇਸ ਬੰਦੇ ਨੇ ਸਿਰੇ ਚੜਾਇਆ ਹੋਵੇ ਤਾਂ ਮੈਨੂੰ ਦੱਸ ਦਿਓ ਆ 40 40000 ਰੁਪਏ ਇੱਕ ਪਿੰਡ ਦੀ ਪੰਚਾਇਤ ਨੂੰ ਪਾਤਾ ਵੀ ਤੁਸੀਂ ਆਪਣੇ ਪਿੰਡਾਂ 'ਚ ਜੁੱਧ ਨਸ਼ਿਆਂ ਵਿਰੋਧ ਦੇ ਬੋਰਡ ਲਾਉਣੇ ਆ ਤੇ ਪੋਸਟਰ ਲਾਉਣੇ ਆ ਛੋਟੇ ਪਿੰਡ ਨੂੰ 40000 ਵੱਡੇ ਤੋਂ ਵੱਡਾ ਪਿੰਡ ਲੱਖ 2 ਲੱਖ ਰੁਪਏ ਵੀ ਲੱਗੂਗਾ 14000 ਪੰਜਾਬ ਦੀ ਪੰਚਾਇਤ ਹੈ ਤੁਸੀਂ ਆਵ ਲਾ ਲੋ ਵੀ ਹਿਸਾਬ ਕਿੰਨਾ ਪੈਸਾ ਮਰਦਾ ਤੇ ਮੇਰੇ ਪਿੰਡ ਦਾ ਰੋਹ ਕਹਣੀ ਚੱਟਾ ਸ਼ਰਿਆਂ ਬਿਕਦਾ ਇੱਥੋਂ 20 ਪਿੰਡ ਲ ਜਾਂਦੇ ਹੁਣੇ ਮੇਰੇ ਪਿੰਡੋਂ ਕੋਈ ਮਰੇ ਪਿੰਡ ਮੈਂ ਪੁਲਿਸ ਨਹੀਂ ਆਈ ਦੇਖੀ ਵੀ ਹਾਂ ਮੇਰੇ ਪਿੰਡ ਦੇ ਕਿਸ ਨੂੰ ਫੜ ਕੇ ਲੈ ਗਈ ਸਾਰਾ ਪੁਲਿਸ ਨੂੰ ਪਤਾ ਕਿਹੜੇ ਘੜੇ ਮੇਰੇ ਪਿੰਡ ਦੇ ਵੇਚਦੇ ਆ ਸਿਰਫ ਇਹ ਡਰਾਮਾ ਲੋਕ ਦਿਖਾਵਾ ਸਭ ਗੱਲਾਂ ਨਾਲ ਉਹ ਸਾਡੇ ਲੋਕ ਆ ਗੱਲਾਂ ਦਾ ਕੜਾਹੇ ਕਰੀ ਜਾਂਦਾ ਸਾਡੇ ਲੋਕ ਗੋਲਾ ਜੱਟ ਕੇ ਮੁੜਿਆ ਆਉਂਦੇ ਵੀ ਹਾਂ ਗੱਲਾਂ ਦੇ ਨਾਲ ਵੀ ਹਾਂ ਬੋੜਾ ਘਾਂਟ ਬੋਲਿਆ ਜੀ ਆਇਆ ਕਰਤਾ ਮਾਨ ਸਾਹਿਬ ਨੇ ਉਹ ਕਰਤਾ ਡੱਕਾ ਨੇ ਦੇ ਪੱਲੇ ਕੱਖ ਨਹੀਂ ਇਹ ਪਾਣੀ ਐ ਨਹੀਂ ਰੁਕਣਾ ਜਦ ਤੁਸੀਂ ਰੋਕਣ ਨੂੰ ਫਿਰਦੇ ਆ ਇਹ ਪਾਣੀ ਜਾਂਦਾ ਰਹੂਗਾ ਪੂਰਾ ਪੰਜਾਬ ਤੇ ਨਾਲ ਖੜ ਜੇ ਉਹ ਖੜਨਾ ਨਹੀਂ ਹੁਣ ਜਿੰਨਾ ਮਰਜੀ ਜ਼ੋਰ ਲਾ ਲਾ ਕਿਉਂਕਿ ਤੂੰ ਬਹੁਤ ਵੱਡਾ ਧੋਖਾ ਪੰਜਾਬ ਨਾਲ ਕੀਤਾ ਉਹ ਨਹੀਂ ਖੜਦਾ ਪੰਜਾਬ ਤੇ ਨਾਲ ਤੇ ਜਾਂ ਫਿਰ ਤੇਰੇ ਕੋਲ ਦੂਜਾ ਦਾ ਕਾਨੂੰਨ ਵਾਲਾ ਦਮਗੇ ਜੇ ਨਾ ਮਾਰ ਇਹਨੂੰ ਹਾਈ ਕੋਰਟ ਦੁਆਰਾ ਹੋਕਰ ਸੁਪਰੀਮ ਕੋਰਟ ਜਾ ਜਾਂ ਲੋਕਾਂ ਮਰੇ ਹੱਥ ਬੰਨ ਕੇ ਬੇਨਤੀ ਕਰਕੇ ਮੈਥੋਂ ਹੋ ਗਈਆਂ ਗਲਤੀਆਂ ਫਿਰ ਤੇ ਨਾਲ ਪੰਜਾਬ ਖੜੂਗਾ ਆਕੇ ਸਾਡੀ ਤੂੰ ਗੱਲ ਕਰ ਰਿਹਾ ਕਿ ਕਿੱਥੇ ਕੇ ਬੁੱਢੇ ਦਰਿਆਲੇ ਧਰਨੇ ਲਾਉਣ ਵਾਲੇ ਅੱਜ ਤਾਂ ਖੜੇ ਆ ਰਾਜੀ ਬੋਥੀ ਖੜੇ ਆ ਅੱਜ ਵੀ ਤੈਨੂੰ ਫਿਰ ਮੈਂ ਚੈਲੰਜ ਕਰਦਾ ਵੀ ਆ ਜਾ ਆ ਬੁੱਢੇ ਦਰਿਆ ਤੇ ਲਿਹਾਤ ਦੇ ਸਾਧ ਨੂੰ ਸਰਕਾਰੀ ਨੂੰ ਸਿਚਿਆੜ ਨੂੰ ਪਿਓ ਪਾਣੀ ਆਜੋ ਤੂੰ ਮੰਜਾ ਢਾਲਾ ਉੱਥੇ ਆ ਕੇ ਪਾਣੀ ਦੂਰ ਮੰਜਾ ਢਾਲੋ ਤੁਸੀਂ ਆ ਕੇ ਜੇ ਤੜਕੇ ਨੂੰ ਬੁਰਾ ਹਾਲ ਨਾ ਹੋ ਜੇ ਇੰਨਾ ਮਸ਼ਕ ਉੱਥੇ ਮਾਰਦਾ ਤੇ ਜਿਹੜਾ ਲੋਕ ਪਾਣੀ ਪੀਂਦੇ ਆ ਹੱਲ ਦਾ ਹੱਦੋ ਬਾਈ ਲਿਖ ਕੇ ਜੇ ਕਿ ਨਹੇ ਦਾ ਹੱਲ ਹੋਇਆ ਤਾਂ ਕਿੰਨਾ ਕ ਹੱਲ ਹੋਇਆ ਉਹਦੇ ਪੰਜਾਹ ਜ ਮਾਰਿਆ ਜਾ ਕੇ ਉਹਦਾ ਕੋਲਾ ਟਾਕੇ ਮੁੜੇ ਉਹਦਾ ਬਾੜਾ ਟਾਕੇ ਮੁੜੇ ਪਸੂਆਂ ਵਾਲਾ ਉਹਦਾ ਪਾਸਾ ਟਾਕੇ ਮੁੜੇ ਨਸ਼ਾ ਫਿਰ ਜੁੱਧ ਵੱਡਿਆ ਹੋਇਆ ਜੀ ਘਰ ਤੇ ਖਤਮ ਗੱਲਾਂ ਨਾਲ ਹੀ ਕਰਦਾ ਸਰਦਾਰ ਸੋ ਇਹ ਲੋਕ ਐਡੇ ਕਮਲੇ ਨਹੀਂ ਭੰਸਿਆ ਸਮਝਦੇ ਲੋਕ ਸਮਝੋ ਪੰਜਾਬੀਓ ਤੁਹਾਡੇ ਨਾਲ ਹੋ ਕੀ ਏ ਆਪਣੇ ਹੱਕਾਂ ਦੇ ਪਰਹਾ ਦੇਣਾ ਸਿੱਖੋ ਯਾਰ ਮੁੱਦਿਆਂ ਦੇ ਉੱਤੇ ਆ ਕੇ ਗੱਲ ਕਰਿਆ ਕਰੋ ਨਾ ਏਡੇ ਤੁਸੀਂ ਅੰਨੇ ਭਗਤ ਬਣ ਕੇ ਮੈਂ ਕਹਿੰਦਾ ਕਿਸੇ ਦੀ ਬੰਨੇ ਭਗਤ ਨਾ ਬਣੋ ਯਾਰ ਛੋੜੇ ਕੋਲ ਦਿਮਾਗ ਆ ਪ੍ਰਮਾਤਮਾ ਨੇ ਸੋਚਣ ਲਈ ਦਿਮਾਗ ਦਿੱਤਾ ਦਿਲ ਅੱਖਾਂ ਸਭ ਕੁਝ ਛੋੜੇ ਕੋਲੇ ਆ ਯਾਰ ਸਰੀਰ ਛੋੜੇ ਕੋਲੇ ਆ ਛੋੜੀ ਆ ਆਪਣੀ ਅਕਲ ਤੋਂ ਕੰਮ ਲਿਆ ਕਰੋ ਕਿ ਕੀ ਇਹ ਸਹੀ ਆ ਜਾਂ ਕੀ ਗਲਤ ਆ ਇਹ ਆ ਪੁਲਿਸ ਵਾਲੀ ਦਾ ਕੀ ਹੋਇਆ ਬਿਲਕੁਲ ਥਾਰ ਵਾਲੀ ਕੁੜੀ ਦਾ ਕੀ ਹੋਇਆ ਬਾਈ ਧਾਰਦਾ ਕਰ ਉਹਦਾ ਦਹਨ ਨਾਮਾ ਜਮਾਨਤ ਕਰਾ ਕੇ ਬਾਹਰ ਆ ਗਈ ਕੀ ਨਿਕਲਿਆ ਇਹ ਚੋ ਡਰਾਮਾ ਸੀ ਅਸੀਂ ਜੀ ਦੇਖੋ ਪੁਲਿਸ ਵਾਲੇ ਵੀ ਫੜ ਲਏ ਅਸੀਂ ਆਪ ਦੇ ਬੰਦੇ ਹੁਣ ਕੋਈ ਵੀ ਨਹੀਂ ਛੱਡਾਂਗੇ ਨਾ ਜੀਜਾ ਦਾ ਸਾਲਾ ਛੱਡਾਂਗੇ ਨਾ ਆਪਣੂ ਯਾਰ ਛੱਡਾਂਗੇ ਜਿੰਨਾ ਫਲਾਨਾ ਛੱਡਾਂਗੇ ਜਿੰਨਾ ਕੋਈ ਇਹਨਾਂ ਦਾ ਰਸਕਾ ਛੱਡਾਂਗੇ ਕੀ ਨਿਕਲਿਆ ਸੋ ਲੋਕੋ ਤੁਹਾਨੂੰ ਇਹੇ appeal ਆ ਬਾਈ ਸਾਡੇ ਲਈ ਸਮਾਂ ਬਹੁਤ ਜ਼ਿਆਦਾ ਗੰਭੀਰ ਆ ਪਾਣੀ ਸਾਡੇ ਮੁੱਕਦੇ ਜਾ ਰਹੇ ਆ 14-15 ਸਾਲ ਦਾ ਪੰਜਾਬ ਕੋਲੇ ਪਾਣੀ ਐ ਦਰਿਆਵਾਂ ਦੇ ਪਾਣੀ ਸਾਡੇ ਯਾਰ ਬਣਾ ਦਿੱਤੇਗੇ ਪਾਪਾ ਕੇ ਕੈਮੀਕਲ ਤੇ ਜਾਣਾ ਅ ਨਵਾਂ ਪੰਜ ਘੱਟਣ ਜਾ ਰਿਹਾ ਭਵਾਂ ਸਰ ਚਮਕੌਰ ਸਾਹ ਦੇ ਕੋਲੇ 1100 ਏਕੜ ਪੈਲੀ ਪੰਚਾਇਤ ਦੀ ਰਕਬਾ ਕੇ ਉਥੇ ਆਇਆ ਰਾਣਾ ਗੁਰਜੀਤ ਕਹਿੰਦਾ ਮੈਂ ਮੱਕੀਆਂ ਬਜਾਉਂਗਾ ਮੱਕੀਆਂ ਤੇ ਮੈਂ ਮਿਸਪੀ ਦੂ ਮੈਂ ਪੰਜਾਬ ਨੂੰ ਬਚਾਉਂ ਉਹਦੀ ਫੈਕਟਰੀ ਤੇ ਉਹਦੇ ਰਿਸ਼ਤੇ ਦੀ ਫੈਕਟਰੀ ਲਗਾਉਣ ਜਾ ਰਿਹਾ ਚਮਕੌਰ ਸਾਹ ਦੇ ਕੋਲੇ ਨਹਿਰ ਦੇ ਉੱਤੇ 1100 ਏਕੜ ਦੇ ਵਿੱਚ ਪੇਪਰ ਮੈਲਾ ਦੇ ਜਬਾਬ ਜੀ ਹਿੰਮਤਾ ਤੋਂ ਵੀ ਨਹੀਂ ਕਰ ਰਹੇ ਆ ਬਚਾਰੇ ਖਾੜੇ ਪਿੰਡ ਕਿਵੇਂ ਉੱਥੇ ਲੋਕਾਂ ਨੂੰ ਸੁਣੀ ਥੋੜੀ ਪੁਲਿਸ ਨੇ ਕੁੱਟਮਾਰ ਕੀਤੀ ਕਿਵੇਂ ਉੱਥੇ ਕੁੜੀਆਂ ਵਿਚਾਰੀਆਂ ਬੀਬੀਆਂ ਦੇ ਜੁੰਡੇ ਪੱਟੇ ਕੇ ਚੁੰਨੀਆਂ ਪਾਣੀਆਂ ਗੀਆਂ ਜੇ ਤੂੰ ਕੰਨਾ ਮੈਂ ਪੰਜਾਬ ਦਾ ਰਖਾ ਜਿਹੜਾ ਬੰਦਾ ਬੋਲਦਾ ਜਿਹੜਾ ਬੰਦਾ ਸਵਾਲ ਪੁੱਛਦਾ ਤੈਨੂੰ ਚੱਕ ਕੇ ਪਰਚਾ ਦਰਜ ਕਰ ਦਿੰਨੇ ਆਂ ਕਿੰਨੇ ਬੰਦਿਆਂ ਦੇ ਮੇਰੇ ਵਰਗਿਆਂ ਤੇ ਹੋਰ ਕਿੰਨੇ ਬੰਦਿਆਂ ਦੇ ਪਰਚੇ ਹੋਏ ਤੇਰੀ ਸਰਕਾਰ ਵੱਲ ਤੂੰ ਕਹਿੰਦਾ ਇਦਾਂ ਧੱਕੇ ਨਹੀਂ ਕਰਦੇ ਕਿਸੇ ਨਾਲ ਆਹ ਇਹ ਤਸਵੀਰ ਕਹਿੰਦਾ ਬੱਲਰਾਂ 90000 ਕਹਿੰਦਾ ਬਾਈ ਫਾਲੋਅਰ ਹੋ ਗਏ ਉਹਦੇ ਚਿੱਟੇ ਵਾਲੀ ਦੇ ਸਹੀ ਸਾਢੇ ਵਾਲੇ ਦਾ ਲੋਕ ਇਹ ਜੀ ਹੈ ਇਹਦਾ ਕੋਈ ਇਹਨਾਂ ਨੂੰ ਆਪਣਾ ਕੋਈ ਟੈਂਪੂਆਂ ਠੁੰਪੂਆਂ ਦੇ ਫਾਲੋਅਰ ਇਹ ਹੋਏ ਫਿਰਦੇ ਆ ਨਚਾਰਾਂ ਦੇ ਫਾਲੋਅਰ ਇਹ ਹੋਏ ਫਿਰਦੇ ਆ ਉਹ ਨੰਗਾ ਹੋ ਕੇ ਨੱਚੀ ਜਾਵੇ ਉਹਦੇ ਫਾਲੋਅਰ ਇਹ ਹੋ ਜਾਂਦੇ ਆ ਚੰਗੇ ਕੰਮ ਦੇ ਥੋੜੀ ਸੁਣਨਾ ਹੁੰਦਾ ਇਹਨਾਂ ਨੇ ਹਾਂ ਏ.ਆਈ.ਜੀ. ਰਾਜ ਕੀ ਰਾਜ ਜੀ ਸਿਦਨ ਰਾਜੀਤਿਕ ਮੁੰਡਾ ਕਹਿੰਦਾ ਭਾਈ ਰਾਜੀ ਜੀ ਦਾ ਕੋਈ ਨਾਂ ਨਹੀਂ ਲੈਂਦਾ ਬਿਲਕੁਲ ਉਹ ਏ.ਆਈ.ਜੀ. ਰਾਜੀਤ ਸਿੰਘ ਇੱਕ ਡੀ.ਐਸ.ਪੀ. ਨਾਲ ਪਹਾੜਾ ਚੱਟੇ 'ਚ ਕੋ ਫੜੇ ਵੀ ਨਹੀਂ ਗਏ ਇਹਨਾਂ ਤੋਂ ਸਭ ਡਰਾਮੇ ਹੋ ਰਿਹਾ ਭਰਾਓ ਸਾਡੇ ਲੋਕਾਂ ਨੂੰ ਜੇ ਸਮਝ ਨਹੀਂ ਦੋ ਕੀ ਲੋਕਾਂ ਨਾਲ ਕਰੀਏ ਯਾਰ ਬਹੁਤ ਚਿਰ ਹੋ ਗਿਆ ਤੱਕ ਖੁਦਿਆਰ ਨੂੰ ਪਰ ਉਹ ਇੱਕ ਗਲਤ ਸਾਨੂੰ ਗਮਰਾਹ ਕਰ ਰਿਹਾ ਗੱਲਾਂ ਨਾਲ ਗਮਰਾਹ ਕਰ ਰਿਹਾ